ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਬਹੁਤ ਬਹੁਤ ਸਵਾਗਤ ਕਰਦੇ ਹਾਂ ਆਪਣੇ ਚੈਨਲ ਤੇ। Punjab Government Pensioner Association registered Punjab ਦੇ ਸੂਬਾ ਪ੍ਰਧਾਨ ਸਰਦਾਰ ਭਜਨ ਸਿੰਘ ਗਿੱਲ ਦੇ ਵੱਲੋਂ ਇੱਕ ਪੋਸਟ ਸਾਂਝੀ ਕਰਦੇ ਪੰਜਾਬ ਦੇ ਪੈਨਸ਼ਨਰਜ਼ ਦੇ ਲਈ ਇੱਕ ਅਤੀ ਜ਼ਰੂਰੀ ਸੂਚਨਾ ਦੇਣ ਦਾ ਸੁਚੱਜਾ ਉਪਰਾਲਾ ਕੀਤਾ ਹੈ। ਪੈਨਸ਼ਨਰ ਸੰਬੋਧਨ ਕਰਦੇ ਹੋਏ ਉਹਨਾਂ ਨੇ ਲਿਖਿਆ ਹੈ ਕਿ ਸਤਿਕਾਰਯੋਗ ਪੈਨਸ਼ਨ ਫੈਮਿਲੀ ਪੈਨਸ਼ਨ ਸਾਥੀਓ, ਪੰਜਾਬ ਨੈਸ਼ਨਲ ਬੈਂਕ ਲੁਧਿਆਣਾ ਦੇ ਚੀਫ ਮੈਨੇਜਰ ਮਨੋਹਰ ਸ਼ਰਮਾ ਦੇ ਨਾਲ ਬਕਾਇਆ ਸੰਬੰਧੀ ਗੱਲ ਹੋਈ ਹੈ ਕਿ ਜਿਹੜੇ ਫੈਮਿਲੀ ਪੈਨਸ਼ਨ ਦੇ ਬਕਾਏ ਅਜੇ ਤੱਕ ਨਹੀਂ ਪਏ, ਉਹਨਾਂ ਦੀ ਬੈਂਕ ਬ੍ਰਾਂਚ ਦੇ ਵੱਲੋਂ ਲੀਵ ਟਰੈਵਲਿੰਗ ਅਲਾਉਂਸ ਦੇ ਬਾਰੇ ਇੱਕ ਪੱਤਰ CPPC ਨੂੰ ਭੇਜਿਆ ਜਾਵੇਗਾ। ਇਹ ਸੰਬੰਧਿਤ ਪੈਨਸ਼ਨ ਦਾ ਜਿਹੜਾ ਸਪਾਊਸ ਜਿੰਦਾ ਹੈ ਜਾਂ ਜੋ ਫੈਮਿਲੀ ਪੈਨਸ਼ਨ ਪ੍ਰਾਪਤ ਕਰ ਰਿਹਾ ਹੈ ਤੇ ਉਸ ਦਾ ਬਕਾਇਆ ਉਸ ਨੂੰ ਦਿੱਤਾ ਜਾਵੇ। ਇਸੇ ਤਰ੍ਹਾਂ ਜੋ ਦੋਵੇਂ, ਭਾਵ ਕਿ ਪੈਨਸ਼ਨ ਦੇ ਫੈਮਿਲੀ ਪੈਨਸ਼ਨ ਸਵਰਗਵਾਸ ਹੋ ਚੁੱਕੇ ਹਨ, ਉਹਨਾਂ ਦੇ ਬਕਾਏ ਦੇ ਬਾਰੇ ਵੀ ਬੈਂਕ ਬ੍ਰਾਂਚ ਪੂਰਾ ਕੇਸ ਤਿਆਰ ਕਰਕੇ ਭੇਜੇਗੀ। ਇਸ ਸਬੰਧ ਦੇ ਵਿੱਚ ਸਵਰਗਵਾਸ ਹੋਏ ਜੋੜੇ ਪੈਨਸ਼ਨਰ ਦੇ ਵਾਰਿਸ ਬਕਾਇਆ ਪ੍ਰਾਪਤ ਕਰਨ ਦੇ ਲਈ ਯੋਗ ਹਨ। ਬਕਾਏ ਦਾ ਅਮਲ ਜਿਹੜਾ ਹੈ ਚਾਲੂ ਹੈ, ਜਲਦੀ ਹੀ ਰਹਿੰਦੇ ਬਕਾਏ ਪਾ ਦਿੱਤੇ ਜਾਣਗੇ। ਜਿਨ੍ਹਾਂ ਨੂੰ ਪਹਿਲੀ ਕਿਸ਼ਤ ਨਹੀਂ ਪਈ, ਉਹਨਾਂ ਨੂੰ ਆਉਂਦੇ ਮਹੀਨੇ ਦੋ ਕਿਸ਼ਤਾਂ ਇਕੱਠੀਆਂ ਹੀ ਪਾ ਦਿੱਤੀਆਂ ਜਾਣਗੀਆਂ। ਅਸੀਂ ਸਮਝਦੇ ਹਾਂ ਕਿ Punjab Government Pensioner Association register ਦੇ ਸੂਬਾ ਪ੍ਰਧਾਨ ਭਜਨ ਸਿੰਘ ਗਿੱਲ ਅਤੇ ਸੂਬਾ ਜਨਰਲ ਸਕੱਤਰ ਸ਼੍ਰੀ ਸੁਰਿੰਦਰ ਜਿਹੜਾ ਰਾਮਪੁਰਸਾ ਦੇ ਵੱਲੋਂ ਇਸ ਨਾਲ ਦੇ ਜਿਹੜੇ ਪੋਸਟ ਸਾਂਝੀ ਕੀਤੀ ਗਈ ਹੈ, ਇਹ ਇੱਕ ਵਧੀਆ ਉਪਰਾਲਾ ਹੈ, ਕਿਉਂਕਿ ਅਜੇ ਵੀ ਕੁਝ ਪੈਨਸ਼ਨਰ ਅਤੇ ਫੈਮਿਲੀ ਪੈਨਸ਼ਨ ਦੇ ਬਕਾਏ ਦੀ ਪਹਿਲੀ ਜਿਹੜੀ ਕਿਸ਼ਤ ਇੱਕ ਉਹਨਾਂ ਦੇ ਖਾਤਿਆਂ ਵਿੱਚ ਕ੍ਰੈਡਿਟ ਨਹੀਂ ਕੀਤੀ ਗਈ, ਜਿਸ ਕਰਕੇ ਉਹ ਕੁਝ ਜਿਹੜੇ ਟੈਨਸ਼ਨ ਦੇ ਵਿੱਚ ਹਨ। ਇਹ ਪਤਾ ਨਹੀਂ ਕਿਉਂ ਉਹਨਾਂ ਨੂੰ ਬਕਾਏ ਦੀ ਪਹਿਲੀ ਕਿਸ਼ਤ ਜਾਰੀ ਨਹੀਂ ਹੋਈ ਹੈ। ਇੱਥੇ ਅਸੀਂ ਇਹ ਵੀ ਸਪਸ਼ਟ ਕਰ ਦਈਏ ਕਿ ਜਾਇਜ਼ ਸਮਝਦੇ ਹਾਂ ਕਿ ਜਿਹੜਾ ਲੀਵ ਟਰੈਵਲਿੰਗ ਅਲਾਉਂਸ ਹੈ, ਜੋ ਹਰੇਕ 2 ਸਾਲ ਬਾਅਦ ਪੈਨਸ਼ਨਰ ਜਾਂ ਫੈਮਿਲੀ ਪੈਨਸ਼ਨਰਸ ਨੂੰ ਦਿੱਤਾ ਜਾਂਦਾ ਹੈ, ਇਹ CPPC ਦੀ full form Central Pension Processing Centre ਹੈ। ਗੌਰ ਮਤਲਬ ਹੈ ਕਿ PNB ਦਾ ਜਿਹੜਾ ਸੈਂਟਰ ਲੁਧਿਆਣਾ ਵਿਖੇ, ਜਿਸ ਦੇ ਮੌਜੂਦਾ ਚੀਫ ਮੈਨੇਜਰ ਮਨੋਜ ਸ਼ਰਮਾ ਜੀ ਹਨ। ਸੋ ਦੋਸਤੋ, ਆਸ ਕਰਦੇ ਹਾਂ ਕਿ ਹੁਣ ਜਿਹੜੇ ਬਕਾਇਆ ਜਾਂ ਲੀਵ ਟਰੈਵਲਿੰਗ ਅਲਾਉਂਸ ਦੇ ਬਾਰੇ ਸਾਰੀ ਹੀ ਸਥਿਤੀ ਜਿਹੜੀ ਹੈ ਪੈਨਸ਼ਨਰ ਜਾਂ ਫੈਮਿਲੀ ਪੈਨਸ਼ਨ ਨੂੰ ਸਪਸ਼ਟ ਹੋ ਗਈ ਹੋਵੇਗੀ। ਸੋ ਦੋਸਤੋ, ਆਸ ਕਰਦੇ ਹਾਂ ਕਿ ਅੱਜ ਦੀ ਵੀਡੀਓ ਤੁਹਾਨੂੰ ਚੰਗੀ ਲੱਗੇਗੀ। ਚੰਗੀ ਲੱਗੀ ਤੇ ਵੀਡੀਓ ਨੂੰ ਸਭ ਦੇ ਨਾਲ ਜਰੂਰ ਸ਼ੇਅਰ ਕਰਨਾ। ਚੈਨਲ ਤੇ ਨਵੇਂ ਹੋ, ਚੈਨਲ ਜਰੂਰ ਸਬਸਕ੍ਰਾਈਬ ਅਤੇ ਵੀਡੀਓ ਨੂੰ ਸਭ ਦੇ ਨਾਲ ਜਰੂਰ ਸ਼ੇਅਰ ਕਰਨਾ। ਮਿਲਦੇ ਹਾਂ ਕਿਸੇ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ।